ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ, ਦੋਨੇ ਬਾਈ ਤਾਜ਼ੀਆਂ ਸੂਈਆਂ ਵੀਆਂ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਈ।
ਹੋਰ ਠੀਕ ਹੋ? ਵਧੀਆ?
ਬਹੁਤ ਵਧੀਆ ਬਈ।
ਕਿਵੇਂ ਚੱਲਦਾ ਕੰਮ ਕਾਰ?
ਕੰਮ ਕਾਰ ਬਹੁਤ ਵਧੀਆ ਚੱਲਦਾ ਬਈ।
ਓਕੇ, ਕਿੰਨੀਆਂ ਨੇ ਵਹਿੜਾਂ ਅੱਜ ਫਿਰ?
ਅੱਜ ਪੰਜ ਵਹਿੜਾਂ ਬਈ, ਆਪਾਂ ਦੋਵਾਂ ਤਾਜ਼ੀਆਂ ਸੂਈਆਂ ਦੀ ਵੀਡੀਓ ਪਾਉਣੀ ਹੈਗੀ।
ਓਕੇ।
ਹਾਂ ਬਈ।
ਨਾਮ ਤੇ ਐਡਰੈਸ ਬੋਲ।
ਨਾਮ ਬਈ ਹਰਜੀਤ ਸਿੰਘ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਰਹਿੰਦੇ ਆਪਾਂ ਨੇੜੇ।
ਓਕੇ।
ਨੇੜੇ ਆਪਣਾ ਭਦੌੜ ਸ਼ਹਿਰ ਹੈਗਾ ਬਈ।
Mobile number?
Mobile number 95014 ਬਈ 33579।
ਠੀਕ ਹੈ ਬਾਈ।
ਬਾਕੀ ਵੀ ਕਦੋਂ ਵੀ ਕਿਸੇ ਨੇ ਗਾਂ ਲੈਣੀ ਹੈਗੀ, ਆਪ ਨਿਰਖ ਪਰਖ ਕਰਕੇ ਲਵੇ, ਆਪਣੀਆਂ ਵਹਿੜਾਂ ਲਿਆਂਦੀਆਂ ਹੁੰਦੀਆਂ, ਕੋਈ ਘਰ ਦੀ ਨਹੀਂ ਹੁੰਦੀ।
ਓਕੇ ਵੀਰੇ।
ਹਾਂ ਬਈ।
ਕਿਹੜਾ ਸੂਆ ਸੂਈ ਹੈ ਵਹਿੜ?
ਇਹ ਡਾਕਟਰ ਦੂਜਾ ਸੂਆ ਸੂਈ ਆ।
ਕਦੋਂ ਸੂਈ ਹੈ ਵੀਰੇ?
ਇਹ ਕੱਲ ਸੂਈ ਆ ਬਈ।
ਕੱਲ?
ਹਾਂ।
ਬੱਚਾ ਕੀ ਦਿੱਤਾ ਨੇ?
ਵੱਛਾ ਹੈ ਤਾਂ ਡਾਕਟਰ।
ਵੱਛਾ ਦਿੱਤਾ।
ਹਾਂ।
ਕਿੰਨਾ ਵੀ ਦੁੱਧ ਦੇ ਦੂ ਐਸਟੀਮੇਟ?
ਦੋ ਡਾਕਟਰ ਕਿੱਥੋਂ ਲਈ ਹੈਗੀ, ਉਹਨਾਂ 28 29 ਕਿਲੋ ਪਹਿਲੇ ਸੂਏ ਚੋਇਆ ਦੱਸਿਆ ਹੈਗਾ।
ਓਕੇ।
ਤੇ ਆਪਾਂ ਮੰਨ ਕੇ ਕੁਝ ਨਹੀਂ ਕਹਿਣਾ ਵੀ ਕਿੰਨਾ ਦੇ ਦੂ, ਅਗਲਾ ਦੇਖ ਲੈ ਕਿੰਨਾ ਚੋਲੂਗਾ।
ਸਹੀ ਹੈ ਬਾਈ।
ਲੇਵੇ ਲੂਵੇ ਡਾਕਟਰ ਹਿਸਾਬ ਨਾਲ ਇਹ ਵਹਿੜ ਦੇ ਰੰਗ ਢੰਗ ਆ। ਦੁੱਧ ਐ ਕਹਿੰਦੇ ਦੁੱਧ 35 ਕਿਲੋ ਪਾ ਦੂਗੀ। ਤੇ ਲੇਵਾ ਦੇ ਡਾਕਟਰ, ਉਨੀ ਵਹਿੜ ਆ ਤੇ ਉਨੇ ਲੇਵਾ।
ਸਹੀ ਗੱਲ।
ਇਹ ਡਾਕਟਰ ਤੜਕੇ ਆਈ ਕਰਕੇ ਮੰਨ ਕੇ ਚੱਲ, ਇਹ ਤਾਂ ਕੁਆਲਿਟੀ ਡਾਕਟਰ ਹੱਥ ਨੂੰ ਹੋਰ ਹੀ ਕੁਛ ਹੋ ਜਾਣਾ ਇਹਨੇ।
ਸਹੀ ਗੱਲ ਆ ਬਾਈ, ਪੰਡ ਲੇਵੇ ਦੀ ਆ ਹਨਾ।
ਡਾਕਟਰ ਮਗਰ ਮੂਹਰ ਦਾ ਲੇਵਾਗਾ ਤੇ ਸੀਲ ਠੰਡੀ ਇੰਨੀ ਕੀ ਹੈ ਕਿ ਮਰਜੀ ਬੈਠਾ ਰਹਿ ਲੈ।
ਲੈ ਬਾਈ। ਕਿਆ ਬਾਤ ਆ, ਪੂਰੀ ਠੰਡੀ ਸੀਲ, ਜਿੱਧਰ ਦੀ ਮਰਜ਼ੀ ਬਹਿ ਜਾ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ। ਲੇਵਾ ਇੱਕ ਵਾਰੀ ਨੇੜ ਤੋਂ ਚੈੱਕ ਕਰਵਾਉਂਦੇ ਲੈ।
ਦੇਖ ਡਾਕਟਰ ਲੇਵਾ।
ਹੱਸੀ ਫਿਰਦੀ ਆ ਹਨਾ।
ਬੌਲੇ ਜਿਹਾ ਡਾਕਟਰ ਜਮਾ ਤੇ ਸੀਲ ਠੰਡੀ। ਲੇਵਾ ਡਾਕਟਰ ਐ ਕਹਿੰਦੇ ਵੀ ਦੋ ਗਾਈਆਂ ਦਾ ਮੈਨੂੰ ਹੀ ਲੱਗਿਆਗਾ। ਦੇ ਡਾਕਟਰ ਚੌੜਾਈ ਲੇਵੇ ਦੀ।
ਸਹੀ ਆ।
ਮੰਨ ਐ ਡਾਕਟਰ ਕੱਲਾ ਮਗਰ ਐ ਤੋਂ ਦੇਖ ਡਾਕਟਰ ਦੂਰ ਤੋਂ ਮਗਰ ਤੇ ਮੂਹਰੇ ਲੇਵਾ ਹੈ ਕਿੱਥੇ ਆ। ਥਣਾਂ ਦੇ ਡਾਕਟਰ ਗਿੱਠ ਗਿੱਠ ਪੈਂਦੀ ਹੈਗੀ।
ਸਹੀ ਗੱਲ ਆ ਬਾਈ।
ਤੇ ਡਾਕਟਰ ਕਹਿਣ ਵਾਲੀ ਗੱਲ ਨਹੀਂ, ਦੇ ਗਿੱਠ।
ਲੈ ਮਿਣ ਕੇ ਦੇਖ ਲੈ।
ਮਿਣ ਕੇ ਦੇਖ ਲੈ ਕੋਈ। ਤੇ ਥਣ ਦੇ ਡਾਕਟਰ ਕਿੰਨਾ ਚੰਗਾ ਲੱਗਿਆ।
ਸਹੀ।
ਤੇ ਡਾਕਟਰ ਦੋ ਗਿੱਠਾਂ ਮੂਹਰ ਨੂੰ ਫਿਰਦਾ ਲੇਵਾ ਤੇ ਮਗਰ ਦੇਖ ਡਾਕਟਰ ਕਿੰਨਾ ਲੇਵਾਗਾ।
ਕਿਆ ਬਾਤ ਆ।
ਐ ਨਿਕਲਾ ਮਗਰ ਜੇ ਲੇਵਾਗਾ।
ਦੁੱਧ ਵਾਲਾ ਪੀਸ ਆ ਕਿ ਨਹੀਂ?
ਬਾਕੀ ਡਾਕਟਰ ਤਾਹਾਂ ਤੋਂ ਬਰੀਕ ਦੇਖ ਕਿੰਨੀ ਹੈਗੀ, ਸਟ੍ਰੇਟ ਸਟਰੂਟ। ਤੇ ਡਾਕਟਰ ਬਾਕੀ ਕੱਦ ਚੈੱਕ ਕਰਾ ਦੇ ਵਹਿੜ ਦਾ ਕਿੰਨਾ ਹੈਗਾ।
ਲੈ ਬਾਈ ਬਰਾਬਰ ਖੜਾ, ਉਸ ਹਿਸਾਬ ਨਾਲ ਕੱਦ ਦਾ ਅੰਦਾਜ਼ਾ ਲਾਇਓ। ਕੱਦ ਫੁੱਲ ਆ ਕਿ ਨਹੀਂ?
ਪੂਰਾ ਡਾਕਟਰ ਫੁੱਲ, ਨਾ ਤਾਂ ਡਾਕਟਰ ਕਿਤੇ ਆਪਾਂ ਦੁੱਪੜ ਆ ਗਈ। ਮੰਨ ਕੇ ਚੱਲਣਾ ਮੋਟੇ ਪਿੰਡੇ ਚ ਬਰੀਕੀ ਜਾ ਵਹਿੜ ਪੂਰੀ। ਐਸਾ ਢਾਂਚਾ ਢੂੰਚਾ ਚੌੜਾ ਦੇਖ, ਲੱਤਾਂ ਲੁੱਤਾਂ ਦੀ, ਲੇਵੇ ਦੀ, ਥਣਾਂ ਥੁਣਾ ਦੀ।
ਸਹੀ ਹੈ।
ਜਮਾ ਇੱਕ ਨੰਬਰ ਕੁਆਲਿਟੀ ਆ ਡਾਕਟਰ।
ਇੱਕ ਨੰਬਰ ਕੁਆਲਿਟੀ ਆ। ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਸੂਈ ਸਵਾਈ, ਬੱਚਾ ਆ ਗਿਆ ਮਗਰ ਵੱਛਾ ਬਾਈ, ਤੇ ਦੁੱਧ ਦਾ ਰਿਕਾਰਡ ਬਾਈ ਨੇ ਬਹੁਤ ਚੰਗਾ ਦੱਸਿਆ। ਬਿਊਟੀ ਫੁੱਲ ਆ, ਬਰੀਕੀ ਫੁੱਲ ਆ।
ਤੇ ਫੇਸ ਦੇ ਡਾਕਟਰ।
ਫੇਸ ਦੇਖ।
ਲੇਵਾ ਲੂਵਾ ਦਿਖਾਈ ਡਾਕਟਰ ਨੇੜ ਤੋਂ। ਇਹਦੀਆਂ ਲੇਵਾ ਲੱਗਿਆ ਮੈਨੂੰ।
ਮੈਂ ਕਹਿੰਦਾ ਪੂਰਾ ਪੰਡ ਵਾਲਾ ਲੇਵਾ ਕਿ ਨਹੀਂ?
ਐ ਡਾਕਟਰ ਲੱਤਾਂ ਖੋਲ ਖੋਲ ਧਰਦੀ ਹੈਗੀ। ਇੱਥੋਂ ਡਾਕਟਰ ਲੰਬਾਈ ਚੈੱਕ ਕਰਾ, ਤਾਹਾਂ ਤੋਂ ਬਰੀਕੀਆਂ।
ਸਹੀ ਹੈ।
ਇਹਦੇ ਡਾਕਟਰ ਦੇਖ ਲੈ ਪਸਲੀਆਂ ਪੁਸਲੀਆਂ ਵਹਿੜ ਦੀਆਂ।
ਪੰਡ ਲੇਵੇ ਦੀ ਆ ਕਿ ਨਹੀਂ?
ਤੇ ਡਾਕਟਰ ਤੋਂ ਖੜਨੀ, ਫੇਸ ਕੁਆਲਿਟੀ, ਕੱਦ, ਬਰੀਡ, ਢਾਂਚਾ। ਦੇਖ ਲੈ, ਇੱਕ ਨੰਬਰ ਡਾਕਟਰ।
ਇੱਕ ਨੰਬਰ।
ਜਵਾਨੀ ਚ ਡਾਕਟਰ, ਐ ਨਹੀਂ ਮੰਨ ਕੇ ਚੱਲ।
ਸਹੀ ਗੱਲ।
ਜਦੋਂ ਮੰਨ ਕੇ ਜਿਹੜੇ ਕੋਕਾ ਚੱਕ ਲਈ ਬੈਠ ਨੇ, ਹੋਰ ਹੀ ਕੁਝ ਲੱਗਣ ਲੱਗ ਜਾਣਾ।
ਕੱਦ ਵੀ ਬਹੁਤ ਯਾਰ ਬੈਠਦਾ।
ਹਾਂ ਵੀ। ਬਾਕੀ ਡਾਕਟਰ ਕਲਰ ਪ੍ਰਿੰਟ ਬਹੁਤ, ਚਮਕ ਬਹੁਤ ਹੈਗੀ।
ਸਹੀ ਗੱਲ ਆ।
ਸੀਲ ਠੰਡੀ ਲੈ ਡਾਕਟਰ।
ਜਿਵੇਂ ਮਰਜੀ।
ਲੈ।
ਜਿੱਧਰ ਦੀ ਮਰਜੀ ਕੋਈ
ਜਿੱਧਰ ਦੀ ਮਰਜੀ ਡਾਕਟਰ, ਲੇਵਾ ਹੁਣ ਵੀ ਆ ਮੈਂ ਕਰ ਦਿਖਾਉਂਦੀ ਹੋਊਗੀ। ਲੈ।
ਕੀ ਬਾਤ ਆ।
ਸੀਲ ਠੰਡੀ ਦੇਖ ਡਾਕਟਰ, ਭਾਵੇਂ ਐ ਬਹਿ ਜਾ ਲੈ।
ਲੈ।
ਇੱਧਰ ਦੀ ਆ ਕੇ।
ਕੀ ਬਾਤ ਆ ਬਾਈ।
ਰੱਸਾ ਉੱਤੇ ਸਿੱਟਿਆ ਹੋਇਆ ਡਾਕਟਰ, ਦੇਖ ਲੈ, ਇੰਨੀ ਸੀਲ ਠੰਡੀ ਹੈਗੀ।
ਤੇ ਮੁੱਲ ਭਰਾ ਜਾਇਜ਼ ਹੋ?
ਮੁੱਲ ਡਾਕਟਰ ਜਮਾ ਜਾਇਜ਼ ਹੋਊਗਾ ਬੈਠ ਦੇ ਹਿਸਾਬ।
ਬਾਹਲਾ ਮੁੱਲ ਨਹੀਂ ਕਰਦੇ ਬਾਈ, ਕਹਿੰਦਾ ਖਿੱਚ ਕੇ ਮੁੱਲ ਰੱਖਾਂਗੇ, ਜਾਇਜ਼ ਮੁੱਲ ਰੱਖਾਂਗੇ ਬਾਈ। ਤੋਰਾ ਤੋਰਾ ਇੱਕ ਨੰਬਰ ਆ ਕਰਮ ਵਾਲੀ ਦਾ। ਕੀ ਬਾਤ ਆ ਬਾਈ। ਪੰਡ ਲੇਵੇ ਦੀ ਆ ਕਿ ਨਹੀਂ?
ਪੂਰੀ ਡਾਕਟਰ ਪੰਡ ਲੇਵੇ ਦੀ ਹੈਗੀ। ਤੇ ਮੁੱਲ ਡਾਕਟਰ ਇੰਨਾ ਕੁ ਜਾਇਜ਼ ਹੋਊਗਾ, ਜੇ ਹੋਰ ਕੋਲੇ ਹੋਊਗਾ 1.5 ਲੱਖ ਮੁੱਲ ਕਰੇ ਸੀ ਬੈਠ ਦਾ।
ਠੀਕ ਹੈ ਬਾਈ।
ਤੇ ਮੁੱਲ ਡਾਕਟਰ ਜਮਾ ਜਾਇਜ਼ ਹੋਊਗਾ।
ਬਾਹਲਾ ਮੁੱਲ ਨਹੀਂ ਕਰਦੇ ਬਾਈ, ਕਹਿੰਦਾ ਖਿੱਚ ਕੇ ਮੁੱਲ ਰੱਖਾਂਗੇ। ਤੋਰਾ ਤੋਰਾ ਚੈੱਕ ਕਰੋ ਬੈਠ ਦਾ, ਇੱਕ ਨੰਬਰ ਹੈ ਕਿ ਨਹੀਂ?
ਬਾਕੀ ਡਾਕਟਰ ਬਰੀਕ ਤਾਹਾਂ ਤੋਂ ਪੱਧਰ ਪੁੱਧਰ, ਚਮਕ, ਫੇਸ ਕੁਆਲਿਟੀ ਜਮਾ ਇੱਕ ਨੰਬਰ ਲੱਗੀ ਆ ਬੈੜ ਨੂੰ।
ਇੱਕ ਨੰਬਰ ਆ ਬਾਈ, ਠੀਕ ਆ। ਬਾਕੀ ਕੋਈ ਚੱਕਰ ਨਹੀਂ, ਧਾਰਾਂ ਵੀ ਬਾਈ ਇਹਦੀਆਂ ਮਾਰ ਕੇ ਦਿਖਾ।
ਧਾਰਾਂ ਡਾਕਟਰ ਬਾਕੀ ਜਮਾ ਬੌਲਾ ਹੈਗਾ। ਬਾਕੀ ਡਾਕਟਰ ਬੱਚੇ ਦਾ ਨਾੜੂਆ ਦਿਖਾ ਦੇ। ਜਮਾ ਲਾ ਪਿਆ ਗੱਲ।
ਲਾ ਪਿਆ ਹੈਗਾ। ਕੀ ਬਾਤ ਆ। ਧਾਰਾਂ ਮਾਰ ਦੇ ਵੀਰੇ।
ਧਾਰਾਂ ਨੂੰ ਭਾਵੇਂ ਡਾਕਟਰ ਇੱਥੇ ਖੜੀ ਹੈਗੀ। ਐਂ ਬਹਿ ਜਾ ਭਾਵੇਂ ਲੈ।
ਐਂ ਬਹਿ ਜਾ, ਕਹਿਣਾ ਕੁਛ ਨਹੀਂ ਹੈ।
ਕਹਿਣਾ ਕਰਨਾ ਡਾਕਟਰ ਜਮਾ ਹੀ ਨਹੀਂ ਕੁਛ।
ਬਾਹਲੀ ਠੰਡੀ ਆ ਬਾਈ, ਜਿਵੇਂ ਮਰਜੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ।
ਠੰਡੀ ਦੇਖ। ਤੇ ਲੈ ਡਾਕਟਰ, ਕੋਈ ਬੱਚਾ ਨਹੀਂ ਛੱਡਣਾ, ਕੁਛ ਨਹੀਂ ਛੱਡਣਾ ਲੈ।
ਚਵਾਈ ਦਿਖਾਉਂਦੇ ਆ ਬਾਈ, ਚੋਣ ਬੜਾ ਚੰਗੀ, ਮੋਟੀ ਮੋਟੀ ਚਵਾਈ ਆ, ਜਿਵੇਂ ਮਰਜੀ ਚੋਈ ਚੱਲ, ਕੋਈ ਚੱਕਰ ਹੀ ਨਹੀਂ। ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਹੱਥੀਂ ਚੋ ਲਿਓ ਚਾਹੇ ਮਸ਼ੀਨਾਂ ਚੋ ਲਿਓ ਕਿ ਨਹੀਂ?
ਬਾਡੀ ਡਾਕਟਰ ਦੱਸਦੀ ਹੈਗੀ ਤਾਹਾਂ ਨੂੰ ਆਉਂਦੀ। ਬਾਕੀ ਮਗਰ ਥਣਾ ਦੇਖ ਡਾਕਟਰ।
ਲੈ ਬਾਈ, ਦੇਖੀ, ਗੰਨੇ ਵਰਗੀ ਆ।
ਗੰਨੇ ਵਰਗੀ ਜਿਹੜਾ ਬੌਲਾ ਡਾਕਟਰ ਦੇਖ ਲੈ, ਬਾਕੀ ਥਣ ਦੇਖ ਕਿੰਨਾ ਚੰਗਾ, ਕਿਹੜਾ ਪਾਸੇ
ਅਸਲ ਗੰਨੇ ਵਰਗੀ ਆ। ਹਾਂ। ਲੈ ਦੇਖੀ ਕਿੰਨੀ ਵਿੱਥੀ ਦੇ ਥਣ ਲੈ।
ਬਾਹਲਾ ਨਜਾਇਜ਼ ਬਿਖਰਾਂ ਬੁਖਰਾਂ ਥਣ ਡਾਕਟਰ ਦੇ।
ਕਿੰਨੀਆਂ ਕੁ ਧਾਰਾਂ ਮਾਰੀਆਂ, ਦੁੱਧ ਦਿਖਾ ਦੇ। ਕਿੰਨੀਆਂ ਕੁ ਧਾਰਾਂ ਮਾਰੀਆਂ ਲੈ।
ਲੈ। ਥਣ ਥੁਣ ਦੇਖ ਡਾਕਟਰ, ਬੈਠਣ ਲੱਗਿਆ।
ਕਿਆ
ਕਹਿੰਦੇ ਨਾ ਲੱਗਿਆ ਲੇਵਾ ਥਣ, ਨਾੜਾ ਨੂੜਾ ਡਾਕਟਰ ਲੇਵੇ ਤੇ। ਬਾਕੀ ਡਾਕਟਰ ਪਿੱਛੋਂ ਲੇਵਾ ਹੁਣ ਦਿਖਾ ਬੈਠਦਾ। ਦੇਖ।
ਕਿਆ ਬਾਤ ਆ। ਫਿੱਟ ਫਿੱਟ ਪਈ ਆ ਹਨਾ?
ਜਮਾ ਡਾਕਟਰ ਫਿੱਟ ਆ ਪੂਰੀ, ਲੇਵੇ ਜੜ ਮਜ਼ਬੂਤ ਹੈਗੀ। ਬਾਕੀ ਇਧਰ ਲੰਬੀ ਲੰਬੀ ਦੇਖ ਡਾਕਟਰ, ਮੂੰਹ ਮਾਰ ਨੂੰ ਲੇਵਾ ਬੈਠਦਾ।
ਸਹੀ ਹੈ ਬਾਈ, ਸਹੀ ਹੈ। ਅੱਗੇ 2 ਨੰਬਰ, ਕਿਹੜਾ ਸੂਆ?
ਇਹ ਵੀ ਡਾਕਟਰ ਦੂਜਾ ਸੂਆ ਸੂਈ ਆ।
ਇਹ ਕਦੋਂ ਸੂਈ ਆ?
ਇਹ ਵੀ ਡਾਕਟਰ ਕੱਲ ਦੀ ਸੂਈ ਵੀ ਹੈਗੀ।
ਬੱਚਾ ਕੀ ਦੇਤਾ ਇਹਨੇ?
ਬੱਚਾ ਇਹਦੇ ਮਗਰ ਡਾਕਟਰ।
ਠੀਕ ਆ ਬਾਈ।
ਤੇ ਬਾਕੀ ਡਾਕਟਰ ਬੈੜ ਦੀ ਫੇਸ ਕੁਆਲਿਟੀ ਚੈੱਕ ਕਰਾ।
ਫੇਸ ਛੋਟਾ ਜਿਹਾ ਫੇਸ ਆ ਨਾ, ਛੋਟਾ ਛੋਟਾ ਚਾਰ ਚਾਰ ਉਂਗਲਾਂ ਦਾ ਕੰਨ ਆ, ਹਨਾ?
ਦੇ ਬੱਚੀਆਂ ਕੁਆਲਿਟੀ ਦੇਖ ਡਾਕਟਰ ਜਮਾ।
ਬਰੀਡ ਤੇ ਬੋਦੀ, ਬਿਊਟੀ, ਚਮਕ, ਵਜਨ ਕਿ ਨਹੀਂ?
ਬਾਹਲਾ ਡਾਕਟਰ ਵਜਨ ਤੇ ਚਮਕ ਤੇ ਢਾਂਚਾ। ਸੀਲ ਠੰਡੀ ਦੇਖੀ ਕਰਮਾਂ ਵਾਲੀ।
ਲੈ।
ਲੈ।
ਜਿਵੇਂ ਮਰਜੀ, ਬਾਹਲੀ ਠੰਡੀ ਆ ਨਾ।
ਬਾਕੀ ਡਾਕਟਰ ਸੀਲ ਠੰਡੀ ਤੇ ਲੇਵੇ ਨਾੜਾਂ ਦੇਖੀ। ਨੇੜ ਤੋਂ ਚੈੱਕ ਕਰਾਇਆ ਡਾਕਟਰ, ਨਾੜਾਂ ਨੂੜਾਂ ਬਾਹਲਾ ਨਜਾਇਜ਼ ਚੰਗਾ ਅਡਰ ਆ ਡਾਕਟਰ।
ਨਾੜ ਨਾ ਐ ਖੜੀ ਆ ਕਿ ਨਹੀਂ?
ਦੇ ਨਾੜਾਂ ਨੂੜਾਂ, ਥਣ ਥੁਣ ਲੱਗਾ ਬਿਖਰਵਾਂ ਵੈੜ ਨੂੰ।
ਲੈ।
ਫਿਰ ਡਾਕਟਰ ਬੱਚਾ ਬੁੱਚਾ ਲਾ, ਥਣ ਥੁਣ ਮੋਟਾ ਮੋਟਾ ਮਾਰ ਰਿਹਾ ਡਾਕਟਰ, ਪਿੱਛੋਂ ਲੇਵਾ ਚੈੱਕ ਕਰਾਈ। ਦੇ।
ਲੇਵਾ ਲੂਵਾ ਤਾਂ ਪੂਰਾ ਪੰਡ ਵਾਲਾ ਕਿ ਨਹੀਂ?
ਬਾਹਲਾ ਦੇਖ ਡਾਕਟਰ ਅਡਰ ਵੈੜ ਨੂੰ।
ਕਰ ਲੈ, ਕਿਆ ਬਾਤ ਆ ਬਾਈ। ਬਾਕੀ ਪੁੜਾ ਪੜਾ ਬਹੁਤ ਚੰਗਾ ਚੰਗੀ।
ਬਾਕੀ ਡਾਕਟਰ ਤੇ ਚੌੜੀ ਚਾੜੀ ਦੇਖ ਕਿੰਨੀ ਹੈਗੀ। ਪੱਧਰ ਪੁੱਧਰ ਡਾਕਟਰ ਲੇਵਾ ਦੇਖੀ।
ਫਿੱਟ ਫਿੱਟ ਪਈ ਆ ਹਨਾ।
ਫਿਰ ਡਾਕਟਰ ਭਲਾ ਭੁਲਾ ਵੈੜ ਦੇ। ਜਦੋਂ ਕੱਢ ਗਈ ਭਲਾ ਭੁਲਾ ਲਾਹ ਗਈ ਜਮਾ, ਫੇਰ ਦੱਸਣਾ ਡਾਕਟਰ। ਇਹਦੋਂ ਡਾਕਟਰ ਕੁਆਲਿਟੀ ਚੈੱਕ ਕਰਾ ਦੇ ਵੈੜ ਦੀ, ਵਜਨ ਵੁਜਨ। ਮਗਰ ਮੂਹਰਲਾ ਲੇਵਾ ਡਾਕਟਰ, ਐ ਨਹੀਂ ਮੰਨ ਕੇ ਇੱਕ ਪਾਸੇ ਜਦੇ।
ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਫੇਸ ਫੂਸ ਬੜਾ ਪਿਆਰਾ ਹਨਾ।
ਦੇ ਡਾਕਟਰ ਫੇਸ। ਕੁਆਲਿਟੀ ਦੇ ਡਾਕਟਰ, ਬਾਕੀ ਤੋਰਾ ਤਾਰਾ ਚੈੱਕ ਕਰਾ ਦੀ ਵੈੜ ਦਾ।
ਤੋਰਾ ਚੈੱਕ ਕਰੋ, ਇੱਕ ਨੰਬਰ ਵਾਲਾ। ਕਿਆ ਬਾਤ।
ਲੇਵਾ ਲੂਵਾ ਡਾਕਟਰ ਬਹੁਤ ਨਜਾਇਜ਼ ਚੰਗੀ ਆ ਡਾਕਟਰ। ਮੰਨ ਕੇ ਚੱਲ ਤੜਕੇ 6-7 ਕਿਲੋ ਬੋਲਾ ਕੱਢਿਆ ਸੀ ਇਹਦਾ।
ਓਕੇ।
ਜਮਾ ਬੋਲਾ ਡਾਕਟਰ ਵੈੜ ਥੱਲੇ। ਦੇ ਡਾਕਟਰ ਤੋਂ ਲੰਬੀ ਲੰਬੀ ਤੇ ਵਜਨ ਵੁਜਨ ਦਿਖਾ ਦੇ। ਬਾਈ ਡਾਕਟਰ ਫੇਸ ਦੀ ਕੁਆਲਿਟੀ ਦੇਖ।
ਕਿਆ ਬਾਤ ਆ ਹਨਾ।
ਨਿੱਕਾ ਜਿਹਾ ਫੇਸ ਹੈਗਾ।
ਮੈਂ ਕਹਿੰਦਾ ਨਗੀਨਾ ਹੀ ਆ ਕਿ ਨਹੀਂ?
ਤੇ ਵਜਨ ਵੁਜਨ ਡਾਕਟਰ ਹੈ, ਡਾਕਟਰ ਤੋਂ ਸਾਂਭ ਹੋਣ ਦੇ ਵੈੜ ਨੇ ਕਿੱਥੇ ਤਿਆਰੀ ਕਰਕੇ ਖੜਨਾਗਾ।
ਠੀਕ ਹੈ ਬਾਈ।
ਬਾਕੀ ਡਾਕਟਰ ਲੇਵਾ ਲੂਵਾ ਥਣ ਥੁਣ ਦੇਖੀ, ਫੇਸ ਫੂਸ, ਸੀਲ ਠੰਡੀ। ਲੈ।
ਕਿਆ ਸਹੀ ਗੱਲ।
ਐਂ ਬੈਠਾ ਰਹਿ। ਬਾਕੀ ਲੇਵਾ ਚੈੱਕ ਕਰਾ ਡਾਕਟਰ, ਲੈ ਫੂਸ ਦੀ। ਬਾਕੀ ਲੰਬਾਈ ਲੰਬੂਈ ਤੋਰਾ ਤਾਰਾ ਚੈੱਕ ਕਰਾ ਡਾਕਟਰ, ਮਗਰੋਂ ਮੂਹਰੋਂ ਲੇਵਾ ਵੈੜ ਦਾ।
ਸਹੀ ਗੱਲ ਆ ਬਾਈ, ਕਿਆ ਤੇ ਮੁੱਲ ਭਰਾ ਜਾਇਜ਼ ਹੋ?
ਕਿੰਨਾ ਚੰਗਾ ਲੱਗਿਆ ਵੈੜ ਨੂੰ। ਮੁੱਲ ਤਾਂ ਡਾਕਟਰ ਇੰਨਾ ਕੁ ਜਾਇਜ਼ ਹੋਣਾ, ਕਿੰਨਾ ਕਹਿ ਦਈਏ।
ਬਾਹਲਾ ਮੁੱਲ ਨਹੀਂ ਕਰਦੇ ਬਾਈ, ਕਹਿੰਦਾ ਖਿੱਚ ਕੇ ਮੁੱਲ ਰੱਖਾਂਗੇ।
ਆਪਾਂ ਡਾਕਟਰ ਮੁੱਲ ਜਾਇਜ਼ ਹੁੰਦੇ, ਮੰਨ ਕੇ ਤੂੰ ਵੀ ਕਦੋਂ ਵੀਡੀਓ ਪਾਉਣ ਆਉਣਾ, ਉਹਨੂੰ ਵਿਕ ਜਾਂਦੇ ਡੰਗਰ।
ਵਿਕ ਜਾਂਦੇ ਆ ਬਾਈ, ਬਹੁਤ ਵਾਰੀ ਮੁੜੇ ਆਂਗੇ।
ਹੁਣ ਪਰਸੋਂ ਹੀ ਵੀਡੀਓ ਪਾਉਣੀ ਸੀ, ਤਿੰਨ ਚਾਰ ਗਏ, ਉਹ ਵੀ ਵਿਕ ਗਈਆਂ। ਮੰਨ ਕੇ ਚੱਲ ਡਾਕਟਰ ਵੈੜਾਂ ਨੇ ਉਹਦੀ ਵਿਕ ਜਾਣਾ, ਮੁੱਲ ਹੁੰਦੇ ਜਮਾ ਜਾਇਜ਼।
ਸਹੀ ਆ।
ਹੁਣ ਵਜਨ ਵੁਜਨ ਸਾਫ ਸੁਥਰੀ ਦੇ ਡਾਕਟਰ ਕਿੰਨੀ ਆ ਵੈੜ।
ਸਹੀ ਆ ਬਾਈ, ਬਾਕੀ ਧਾਰਾਂ ਕੋਈ ਚੱਕਰ ਨਹੀਂ ਬਾਈ।
ਤੇ ਬਾਕੀ ਡਾਕਟਰ ਕਰਮ ਵਾਲੀ ਸੀਲ ਠੰਡੀ। ਲੈ ਐਂ ਬਿਆ ਥੱਲੇ।
ਲੈ।
ਲੈ।
ਕਿਆ ਬਾਤ ਆ ਬਾਈ, ਪੂਰੀ ਠੰਡੀ ਸੀਲ ਆ ਹਨਾ।
ਚਵਾਈ ਦੇਖੀ ਡਾਕਟਰ ਲੱਗੀ।
ਬਾਹਲਾ ਚੰਗਾ ਚੋਣ ਆ ਹਨਾ।
ਚੋਣ ਦੇ ਡਾਕਟਰ।
ਨਿਬੜਦੀ ਆ ਚਵਾਈ ਤੱਕ ਨਹੀਂ।
ਬਾਹਲਾ ਨਜਾਇਜ਼ ਚੰਗਾ ਲੱਗਿਆ ਡਾਕਟਰ।
ਲੈ ਨੇੜ ਤੋਂ ਚੈੱਕ ਕਰਵਾ।
ਦੇ ਆਉਂਦੀ ਆ ਨਾ ਬਾਲਟੀ ਤਾਹਾਂ ਨੂੰ।
ਮੈਂ ਕਹਿੰਦਾ ਇੱਕ ਨੰਬਰ ਚਵਾਈ ਆ ਬਾਈ।
ਬਾਕੀ ਡਾਕਟਰ ਮਾਰ ਰਸਨਾ ਹੀ ਦੇ।
ਕਿਆ ਬਾਤ ਆ ਬਾਈ।
ਦੱਸ ਦੇ ਡਾਕਟਰ, ਚਵਾਈ ਤਾਂ ਲੱਗੀ ਹੈਗੀ ਬਾਈ।
ਲੱਗੀ ਐ ਇਹਨੂੰ। ਕਿਆ ਬਾਤ।
ਜੇ ਡਾਕਟਰ ਬਾਲਟੀ ਛੱਲਾਂ ਮਾਰਦੀ ਆਉਂਦੀ ਆ। ਤੇ ਬਾਕੀ ਥਣ ਥੁਣ ਦੇਖ ਲੱਗਿਆ।
ਪੂਰੀ ਵਿੱਥੀ ਤੇ ਕੱਲਾ ਕੱਲਾ ਥਣ ਤੇ ਮੁੱਲ ਬਾਈ ਕਹਿੰਦਾ ਜਾਇਜ਼ ਹੋ।
ਬਾਈ ਡਾਕਟਰ ਉੱਤਰੇ ਹੀ ਬੈਠ ਦੇਖੀ ਲੇਵਾ।
ਖਿੱਚ ਕੇ ਮੁੱਲ ਰੱਖਾਂਗੇ, ਪਛਾਂ ਤੋਂ ਲੇਵਾ ਦੇ।
ਭਲਾ ਭਲਾ ਦੇ ਡਾਕਟਰ ਭੋਰਾ ਹੀ ਦਿਖਾਉਂਦੀ। ਤੋ ਬੱਚਾ ਬੁੱਚਾ ਲੱਗ ਗਿਆ, ਕੁਆਲਿਟੀ ਹੋਰ ਹੋ ਜਾਂਦੀ ਹੈ ਡਾਕਟਰ ਪਸ਼ੂ ਦੀ। ਬਾਕੀ ਢਾਂਚਾ ਢੂੰਚਾ ਮਗਰ ਤੋਂ ਚੌੜੀ ਡਾਕਟਰ, ਫੇਸ ਕੁਆਲਿਟੀ ਦੇਖ।
ਸਹੀ ਗੱਲ।
ਲੰਬੀ ਲੰਬੀ ਕਿੰਨੀ ਹੈ।
ਬਾਹਲੀ ਪਿਆਰੀ ਆ ਫੇਸ ਬਿਊਟੀ ਹੈ ਨਾ। ਤੇ ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।